ਮੁਸ਼ਕਲਾਂ ਸਾਨੂੰ ਆ ਰਹੀਆਂ। ਸਾਡੀ ਕਲੋਨੀ ਦੇ ਵਿੱਚ ਜਿਸ ਤਰ੍ਹਾਂ ਸਕੂਲ ਬਣਿਆ ਹੋਇਆ ਸੀ, ਉਹ ਗਲਤ ਤਰੀਕੇ ਦੇ ਨਾਲ ਇਹਨਾਂ ਨੇ ਬੰਦ ਕਰਕੇ ਉਹਦੇ ਵਿੱਚ ਇੱਕ ਕਲੱਬ ਖੋਲ੍ਹ ਦਿੱਤਾ ਗਿਆ, ਜੋ ਕਿ ਸ਼ਾਹੀ ਹਵੇਲੀ ਹੋਟਲ ਦੇ ਨਾਲ ਅਟੈਚ ਕਰਕੇ।
ਪਰ ਜਦੋਂ ਸਾਡੀ ਕਿਤੇ ਵੀ ਸਰਕਾਰੀ ਦਰਬਾਰੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਤਾਂ ਅਸੀਂ ਮਜਬੂਰਨ ਸੜਕਾਂ ਤੇ ਆ ਕੇ ਬੈਠੇ ਹਾਂ। ਤੇ ਜਿਵੇਂ ਕਹਿੰਦੇ ਆਮ ਆਦਮੀ ਦੀ ਸਰ- ਸਰਕਾਰ ਆ, ਸੁਣੀ ਜਾ, ਆਮ ਆਦਮੀ ਦੀ ਸੁਣੀ ਜਾਊਗੀ। ਬਣ ਗਿਆ ਹੋਊਗਾ ਕੋਈ ਆਮ ਆਦਮੀ ਮੁੱਖ ਮੰਤਰੀ ਜਾਂ ਗਿਆ ਹੋਊਗਾ ਕੋਈ ਆਮ ਆਦਮੀ ਮੁੱਖ ਮੰਤਰੀ ਜਾਂ ਹੋਊਗਾ ਕੋਈ ਆਮ ਆਦਮੀ ਮੁੱਖ ਮੰਤਰੀ ਜਾਂ ਐਮਐਲਏ।
ਇਹ Political ਪ੍ਰੈਸ਼ਰ ਹੈ ਇਹਨਾਂ ਪਿੱਛੇ। ਅਸੀਂ ਮੰਗ ਕਰਦੇ ਵੀ ਸਾਡੀ ਜਿਹੜੀ ਡਿਮਾਂਡ ਆ ਪੂਰੀਆਂ ਕੀਤੀ।
ਕੰਪਲੇਂਟ ਇਹ ਕਰਦੇ ਵੀ ਸਾਨੂੰ ਦੂਜਾ ਵੀ ਕੁਛ ਨਾ ਕੁਛ ਸਾਡਾ ਹੱਲ ਹੋਵੇ, ਪਰ ਸਾਡੇ ਤੇ ਹੀ ਮਤਲਬ ਸਾਨੂੰ ਮੈਨੂੰ ਲੱਗਦਾ ਅਠਾਰਾਂ ਉੱਨੀ ਸਾਹਮਣ ਆ ਚੁੱਕੇ ਆ। ਕੋਈ ਦੋ ਤਰੀਕਾਂ ਭੁਗਤੀ ਜਾਂਦਾ, ਕੋਈ ਚਾਰ ਭੁਗਤੀ ਜਾਂਦਾ। ਸ਼ਿਕਾਇਤ ਅਸੀਂ ਕੀਤੀ ਹੈ ਤੇ ਪੰਜਾਬ ਪੁਲਿਸ ਨੇ ਸੱਤ ਪੰਜਾਹ ਤੇ ਸੱਤ ਇਕਵੰਜਾ ਦੀਆਂ ਸਾਡੀਆਂ ਜ਼ਮਾਨਤਾਂ।
ਕੋਟਕਪੂਰਾ ਰੋਡ ਤੇ ਸਥਿਤ ਪੱਚੀ ਕੁ ਕਿੱਲਿਆਂ ਦੇ ਵਿੱਚ ਬਣੀ ਰਹਿਸ਼ੀ ਕਲੋਨੀ ਫਰੀਦ ਇਨਕਲੇਵ, ਜਿਸ ਦਾ ਕਲੋਨੀ ਨਿਵਾਸੀਆਂ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਲਗਾਤਾਰ ਹੀ ਕਈ ਵਾਰ ਰੋਸ ਜਤਾਇਆ ਜਾ ਚੁੱਕਾ ਹੈ। ਮਾਮਲਾ ਪਿਛਲੇ ਨੌ ਦਸ ਮਹੀਨਿਆਂ ਤੋਂ ਭਟਕ ਰਿਹਾ ਹੈ, ਜਦ ਫਿਰ ਕਲੋਨੀ ਦੇ ਵਿੱਚ ਬਣੇ ਸਕੂਲ ਨੂੰ ਬੰਦ ਕਰ ਕਲੱਬ ਬਣਾ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਕਲੋਨੀ ਨਿਵਾਸੀਆਂ ਵੱਲੋਂ ਕਲੋਨੀ ਦੇ ਬਾਹਰ ਰੋਸ ਪ੍ਰਦਰਸ਼ਨ ਕਰ ਰੋਡ ਜਾਮ ਕਰ ਦਿੱਤਾ ਗਿਆ ਸੀ। ਇਸ ਮੌਕੇ ਕਲੋਨੀ ਨਿਵਾਸੀਆਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਕੂਲ ਬੰਦ ਕਰ ਕਲੱਬ ਬਣਾਏ ਜਾਣ ਤੇ ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤਾਂ ਕਰ ਚੁੱਕੇ ਹਾਂ ਅਤੇ ਪ੍ਰਸ਼ਾਸਨ ਨੂੰ ਅਸੀਂ ਕੁਝ ਦਿਨ ਪਹਿਲਾਂ ਹੀ ਆਪਣੀਆਂ ਮੰਗਾਂ ਸੰਬੰਧੀ ਜਾਣੂ ਵੀ ਕਰਵਾ ਚੁੱਕੇ ਹਾਂ, ਜਦ ਕਿ ਸਾਡੀਆਂ ਸਮੱਸਿਆਵਾਂ ਵੱਲ ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਦ ਕਿ Political ਦਖਲਅੰਦਾਜ਼ੀ ਚੱਲ ਰਹੀ ਹੈ। ਉਲਟਾ ਪ੍ਰਸ਼ਾਸਨ ਵੱਲੋਂ ਸਾਨੂੰ ਹੀ ਦਬਾਇਆ ਜਾ ਰਿਹਾ ਹੈ। ਅੱਜ ਦੇ ਦਿਨ ਮਜਬੂਰਨ ਸਾਨੂੰ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਾ ਪਿਆ। ਅਤੇ ਦੂਜੇ ਪਾਸੇ ਸ਼ਾਹੀ ਹਵੇਲੀ ਦੇ ਮਾਲਕ ਨੇ ਦੱਸਿਆ ਕਿ ਜੋ ਕਲੋਨੀ ਦੇ ਵਿੱਚ ਸਕੂਲ ਚੱਲ ਰਿਹਾ ਹੈ, ਕਰੋਨਾ ਮਹਾਮਾਰੀ ਦੇ ਸਮੇਂ ਬੰਦ ਹੋ ਗਿਆ ਸੀ। ਅਸੀਂ ਪੁੱਡਾ ਦਾ ਕਾਨੂੰਨੀ ਤੌਰ ਤੇ ਕਨਵਰਟ ਕਰਵਾ ਕੇ ਕਲੱਬ ਬਣਾ ਲਿੱਤਾ ਗਿਆ ਹੈ। ਕਲੋਨੀ ਦੇ ਵਿੱਚ ਬਣਾਇਆ ਗਿਆ ਕਲੱਬ ਕਲੋਨੀ ਦੀ Development ਹੈ, ਇਸ ਦੇ ਨਾਲ ਸਭ ਨੂੰ ਫਾਇਦਾ ਹੈ।
ਨਿਰਮਲ ਸਿੰਘ ਮੇਰਾ ਨਾਮ ਹੈ ਜੀ, ਫਰੀਦ ਇਨਕਲੇਵ ਕਲੋਨੀ ਦਾ ਮੈਂ ਵਾਸੀ ਹਾਂ। ਇਹ ਬਾਈ ਜੀ ਕਾਫੀ ਸਾਰੀਆਂ ਮੁਸ਼ਕਲਾਂ ਸਾਨੂੰ ਆ ਰਹੀਆਂ। ਸਾਡੀ ਕਲੋਨੀ ਦੇ ਵਿੱਚ ਜਿਸ ਤਰ੍ਹਾਂ ਸਕੂਲ ਬਣਿਆ ਹੋਇਆ ਸੀ, ਉਹ ਗਲਤ ਤਰੀਕੇ ਦੇ ਨਾਲ ਇਹਨਾਂ ਨੇ ਬੰਦ ਕਰਕੇ ਉਹਦੇ ਵਿੱਚ ਇੱਕ ਕਲੱਬ ਖੋਲ੍ਹ ਦਿੱਤਾ ਗਿਆ, ਜੋ ਕਿ ਸ਼ਾਹੀ ਹਵੇਲੀ ਹੋਟਲ ਦੇ ਨਾਲ ਅਟੈਚ ਕਰਕੇ।
ਤੇ ਉਹ ਚਲਾਇਆ ਜਾ ਰਿਹਾ। ਉਸ ਦੇ ਰੋਸ ਵਜੋਂ ਅਸੀਂ ਪਿਛਲੇ ਸਾਢੇ ਨੌ ਦਸ ਮਹੀਨਿਆਂ ਤੋਂ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦੇ ਰਹੇ ਹਾਂ ਕਿ ਇਹਨੂੰ ਬੰਦ ਕੀਤਾ ਜਾਵੇ ਤੇ ਸਾਡੀ ਕੋਈ ਸੁਣਵਾਈ ਨਹੀਂ। ਪਿਛਲੇ ਹਫਤੇ ਅੱਠ ਨੌ ਦਿਨ ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਵੀ ਦੇ ਕੇ ਆਏ ਸੀ ਵੀ ਚੌਵੀ ਤਰੀਕ ਤੱਕ ਨਾ ਕੀਤਾ ਕੋਈ ਕਾਰਵਾਈ ਤਾਂ ਅਸੀਂ ਇਹਨੂੰ ਸੜਕ ਨੂੰ ਬਲੌਕ ਕਰਾਂਗੇ, ਧਰਨਾ ਲਾਵਾਂਗੇ। ਇਸ ਕਰਕੇ ਅਸੀਂ ਧਰਨਾ ਲਾਇਆ ਜੀ। ਹੋਰ ਵੀ ਕਾਫੀ ਸਾਰੀਆਂ ਮੁਸ਼ਕਲਾਂ ਹੈਗੀਆਂ ਕਲੋਨੀ ਦੀਆਂ, ਜਿਵੇਂ ਕਿ ਸੀਵਰੇਜ ਬੰਦ ਪਿਆ ਜੀ, ਹੋਰ ਐਨਕਰੋਚਮੈਂਟਸ ਹੋਈਆਂ ਤੇ ਕੋਈ ਵੀ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਇਹ ਗੱਲ ਕਰੀਏ ਤਾਂ ਇਹ ਜਿਹੜੀ ਤੁਹਾਡੀ ਜਿਹੜੀ ਜਗ੍ਹਾ ਖਰੀਦੀ ਹੈ, ਕਿੰਨਾ ਕੁ ਟਾਈਮ ਹੋ ਗਿਆ, ਕਿਸ ਤਰ੍ਹਾਂ ਤੁਸੀਂ ਖਰੀਦੀ ਸੀਗੀ, ਕੀ ਹੈ ਮਸਲਾ ਕੀ ਹੈ?
ਇਹ ਦੋ ਹਜ਼ਾਰ ਪੰਜ ਦੇ ਵਿੱਚ ਕਲੋਨੀ ਕੱਟੀ ਗਈ ਸੀ ਜੀ ਤੇ ਅਸੀਂ ਲਗਭਗ ਦੋ ਹਜ਼ਾਰ ਨੌ ਦਸ ਦੇ ਵਿੱਚ ਮਤਲਬ ਕਿ ਸਾਰੇ ਲੋਕਾਂ ਨੇ ਉਸ ਤੋਂ ਬਾਅਦ ਪਲਾਟ ਖਰੀਦਣੇ ਸ਼ੁਰੂ ਕਰਕੇ ਮਕਾਨ ਬਣਾ ਲਏ ਸੀ ਆਪਣੇ।
ਇਹ ਕਲੋਨੀ ਫਿਰ ਕਿਹਨਾਂ ਨੇ ਕੱਟੀ ਸੀਗੀ ਜੀ?
ਇਹ ਕਲੋਨੀ ਸਾਹਿਬ ਬਲਵੰਤ ਸਿੰਘ ਡੋਡ ਦੀ ਜ਼ਮੀਨ ਸੀ, ਉਹਨਾਂ ਨੇ ਸੇਲ ਕਰਤੀ ਸੀ ਪੱਚੀ ਦੀ ਪੱਚੀ ਕਿੱਲੇ ਕਲੋਨੀ। ਸ਼ਹਿਰ ਦੇ ਗਿਆਰਾਂ ਬਾਰਾਂ ਹਿੱਸੇਦਾਰਾਂ ਨੇ ਰਲ ਕੇ ਇਹ ਕਲੋਨੀ ਲੈ ਕੇ ਕੱਟੀ ਸੀ ਜ਼ਮੀਨ।
ਇਹ ਹੁਣ ਇਹ ਕਿਹਦੇ ਅੰਡਰ ਆਉਂਦੀ ਹੈ ਕਲੋਨੀ ਤੁਹਾਡੀ?
ਕਲੋਨੀ ਦਾ ਹੁਣ ਤਾਂ ਜੀ ਕੋਈ ਵੀ ਵਾਲੀ ਵਾਰਸ ਨਹੀਂ ਮੈਂ ਤਾਂ ਸਮਝੂੰਗਾ। ਜੇ ਤਾਂ ਅਸੀਂ ਕਲੋਨਾਈਜ਼ਰਾਂ ਦੇ ਕੋਲੇ ਜਾਂਦੇ ਹਾਂ, ਉਹ ਕਹਿੰਦੇ ਸਾਡਾ ਟਾਈਮ ਪੂਰਾ ਹੋ ਗਿਆ, ਪੁੱਡਾ ਕੋਲੇ ਜਾਓ। ਜੇ ਪੁੱਡਾ ਕੋਲੇ ਜਾਂਦੇ ਹਾਂ ਤਾਂ ਉਹ ਕਹਿੰਦੇ ਜੀ ਤੁਸੀਂ ਟਾਊਨ ਪਲੈਨਰ ਕੋਲੇ ਜਾਓ। ਜੇ ਟਾਊਨ ਪਲੈਨਰ ਕੋਲੇ ਜਾਂਦੇ ਹਾਂ ਤਾਂ ਉਹ ਕਹਿੰਦੇ ਜੀ ਤੁਸੀਂ ਪੁੱਡਾ ਬੀ ਡੀ ਏ ਕੋਲੇ ਜਾਓ। ਆਈਂ ਸਾਨੂੰ ਘੁੰਮਣ ਘੇਰੀ ਦੇ ਵਿੱਚ ਪਾਈ ਫਿਰਦੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਵੀ ਜਿਹੜੇ ਸਾਡੇ ਅਧੂਰੇ ਪਏ ਆ ਕੰਮ ਪੂਰੇ ਕੀਤੇ ਜਾਣ ਤੇ ਜੋ ਸਾਡਾ ਮਤਲਬ ਕਿ ਸਕੂਲ ਹੈ, ਸਕੂਲ ਨੂੰ ਚਲਾਇਆ ਜਾਵੇ।
ਮੈਂ ਸੁਖਦੀਪ ਕੌਰ ਹਾਂ ਜੀ, ਅਸੀਂ ਇੱਥੇ ਕਲੋਨੀ ਦੇ ਨਿਵਾਸੀ ਹਾਂ। ਅਸੀਂ ਪਿਛਲੇ ਤਕਰੀਬਨ ਇੱਕ ਸਾਲ ਤੋਂ ਅਸੀਂ ਸਰਕਾਰ ਨੂੰ ਐਪਲੀਕੇਸ਼ਨਸ ਬਹੁਤ ਦੇ ਰਹੇ ਹਾਂ ਸਾਡੀਆਂ ਪ੍ਰੋਬਲਮਸ ਦੇ ਰਿਗਾਰਡਿੰਗ, ਪਰ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਮਜਬੂਰਨ ਸੜਕਾਂ ਤੇ ਆ ਕੇ ਬੈਠਣਾ ਪਿਆ। ਸਾਡੇ ਬੱਚਿਆਂ ਦੇ ਐਗਜ਼ਾਮ ਚੱਲ ਰਹੇ ਆ, ਉਹਨਾਂ ਦਾ ਇੰਨਾ ਨੁਕਸਾਨ ਹੋ ਰਿਹਾ। ਅਸੀਂ ਕੋਈ ਫ੍ਰੀ ਤਾਂ ਹੈ ਨਹੀਂ ਜਿਹੜਾ ਅਸੀਂ ਇੱਥੇ ਆ ਕੇ ਬੈਠਾਂਗੇ, ਪਰ ਜਦੋਂ ਸਾਡੀ ਕਿਤੇ ਵੀ ਸਰਕਾਰੀ ਦਰਬਾਰੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਤਾਂ ਅਸੀਂ ਮਜਬੂਰਨ ਸੜਕਾਂ ਤੇ ਆ ਕੇ ਬੈਠੇ ਹਾਂ। ਤੇ ਜਿਵੇਂ ਕਹਿੰਦੇ ਆਮ ਆਦਮੀ ਦੀ ਸਰ- ਸਰਕਾਰ ਆ, ਸੁਣੀ ਜਾ ਆਮ ਆਦਮੀ ਦੀ ਸੁਣੀ ਜਾਊਗੀ। ਬਣ ਗਿਆ ਹੋਊਗਾ ਕੋਈ ਆਮ ਆਦਮੀ ਮੁੱਖ ਮੰਤਰੀ ਜਾਂ ਐਮਐਲਏ, ਪਰ ਸਾਡੀ ਤਾਂ ਇੱਥੇ ਆਮ ਆਦਮੀ ਸੜਕਾਂ ਤੇ ਰੁਲ ਰਹੀ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ।
ਕੀ ਮੰਗ ਕਰਦੇ ਮੈਡਮ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਹੜੀਆਂ ਸਾਡੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ, ਕਲੱਬ ਬਲੌਕ ਕੀਤਾ, ਆਹ ਸੀਲ ਕੀਤਾ ਜਾਵੇ ਤੇ ਜਿਹੜੀਆਂ ਸਾਡੀਆਂ ਮੰਗਾਂ ਪ੍ਰਸ਼ਾਸਨ ਨੂੰ ਆਲਰੇਡੀ ਪਤਾ ਹੀ ਆ, ਉਹਨਾਂ ਨੂੰ ਪੂਰਾ ਕੀਤਾ ਜਾਵੇ।
ਮੈਡਮ, ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਵਾਰ-ਵਾਰ ਰੋਸ ਪ੍ਰਗਟਾ ਰਹੇ ਆ, ਪ੍ਰਸ਼ਾਸਨ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ, ਕੀ ਕਹਿ ਸਕਦੇ
ਨਹੀਂ, ਕੀ ਕਹਿ ਸਕਦਾ ਜੀ, ਇਹ ਤਾਂ ਹੁਣ ਫਿਰ ਪ੍ਰਤੱਖ ਹੀ ਆ ਵੀ ਇਹ ਤਾਂ ਕੋਈ Political ਪ੍ਰੈਸ਼ਰ ਦੇ ਥੱਲੇ ਆ ਕੇ ਹੀ ਨਹੀਂ ਕਰ ਰਹੇਗੇ। ਅਸੀਂ ਤਾਂ ਸੜਕਾਂ ਤੇ ਰੋਲਣ ਲਈ ਲਿਟਰਲੀ ਮਜਬੂਰ ਹੋਏ ਪਏ ਆ, ਬਹੁਤ ਜ਼ਿਆਦਾ ਤੰਗ ਆਏ, ਅਸੀਂ ਰੋਡ ਤੇ ਆਏ ਆ। ਨਹੀਂ ਸਾਨੂੰ ਕੋਈ ਸ਼ੌਂਕ ਨਹੀਂ। ਤੁਸੀਂ ਦੇਖੋ, ਬੱਚਿਆਂ ਦਾ ਪੇਪਰਾਂ ਵਾਲਾ ਮੰਥ ਚੱਲ ਰਿਹਾ, ਸਾਡੇ ਬੱਚਿਆਂ ਦਾ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਕਿਵੇਂ ਹੋਊਗੀ?
ਸਿਮਰਜੀਤ ਕੌਰ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਬੱਚੇ ਲੈ ਕੇ ਬੈਠੇ ਹੋ, ਰੋਸ ਪ੍ਰਗਟਾ ਰਹੇ ਹੋ ਜੀ?
ਅਸੀਂ ਮਤਲਬ ਕਿ ਜਿਹੜੀਆਂ ਸਾਡੀਆਂ ਮੰਗਾਂ ਉਹਦੀ ਡਿਮਾਂਡ ਕਰ ਰਹੇ ਹਾਂ ਵੀ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਜਿਹੜਾ ਸਕੂਲ ਆ ਸਾਡਾ ਕਲੱਬ ਬਣਾਇਆ ਹੋਇਆ ਤੇ ਉਹ ਸਕੂਲ ਵਿੱਚ ਹੀ ਤਬਦੀਲ ਕੀਤਾ ਜਾਵੇ।
ਕੀ ਕਾਰਨ ਕੀ ਆ, ਤੁਸੀਂ ਲੰਮੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ ਆ ਪਰ ਸੁਣਵਾਈ ਨਹੀਂ ਹੋ ਰਹੀ, ਕੀ ਕਹਿ ਸਕਦੇ ਆ?
ਪਤਾ ਨਹੀਂ, ਅਸੀਂ ਤਾਂ ਬਹੁਤ ਐਪਲੀਕੇਸ਼ਨ ਦੇ ਚੁੱਕੇ ਹਾਂ, ਬਟ ਸਾਡੀ ਫਿਰ ਵੀ ਸੁਣਵਾਈ ਨਹੀਂ ਹੋ ਰਹੀ।
ਕੀ ਮੰਗ ਕਰਦੇ ਹੋ?
ਇਹ Political ਪ੍ਰੈਸ਼ਰ ਹੈ ਇਹਨਾਂ ਪਿੱਛੇ। ਅਸੀਂ ਮੰਗ ਕਰਦੇ ਵੀ ਸਾਡੀਆਂ ਜਿਹੜੀ ਡਿਮਾਂਡ ਆ ਪੂਰੀਆਂ ਕੀਤੀਆਂ ਜਾਣ। ਅਸੀਂ ਬਹੁਤ ਪਰੇਸ਼ਾਨ ਆ, ਸਾਡੇ ਬੱਚਿਆਂ ਦੇ ਐਗਜ਼ਾਮ ਚੱਲ ਰਹੇ ਆ, ਅਸੀਂ ਫਿਰ ਵੀ ਇੱਥੇ ਬੈਠੇ ਆ ਰੋਡ।
ਸਿੰਘ ਹੈ ਜੀ ਨਾਮ ਮੇਰਾ।
ਹਾਂਜੀ, ਕੀ ਮਾਮਲਾ ਕੀ ਹੈ ਜੀ ਇਹਦਾ?
ਮਾਮਲਾ ਸਾਡੇ ਹੈ ਜੀ, ਸਾਡੇ ਕਈ ਕੰਪਲੇਂਟ ਹੈ ਕਲੋਨੀ ਦੇ ਖਿਲਾਫ ਵੀ ਸਾਡੇ ਕੰਮ ਹੋਣੇ ਚਾਹੀਦੇ ਆ, ਜਿਹਦੇ 'ਚ ਮੇਨ ਸੀ ਸਾਡੇ ਇਨਕਰੋਚਮੈਂਟ ਦਾ, ਠੀਕ ਹੈ, ਥਾਂ ਥਾਂ ਜਗ੍ਹਾ ਨੱਪੀ ਹੈ, ਪਾਰਕਾਂ ਤੇ ਕਬਜ਼ਾ ਇਹਨਾਂ ਦਾ ਜੀ, ਠੀਕ ਹੈ, ਪਾਰਕਾਂ ਦੇ ਗ੍ਰੀਨ ਜ਼ੋਨ ਤੇ ਜਿਹੜੇ ਪਾਰਕ ਸੀ ਉਹਨਾਂ ਤੇ ਕਬਜ਼ਾ ਹੈ, ਪਿੱਛੇ ਸਰਵਿਸ ਲੇਨ ਤੇ ਕਬਜ਼ਾ ਕੀਤਾ ਹੈ। ਸਕੂਲ ਨੂੰ ਨਜਾਇਜ਼ ਤਰੀਕੇ ਨਾਲ ਇਹਨਾਂ ਨੇ ਕਲੱਬ ਬਣਾ ਕੇ ਕਮਰਸ਼ੀਅਲ ਵਰਤੀ ਜਾ ਰਹੇ ਹੈ, ਜਦੋਂ ਕਿ ਜੇ ਕਲੱਬ ਤਾਂ ਪਹਿਲੀ ਗੱਲ ਸਾਡੇ ਕਲੋਨੀ ਵਾਸੀਆਂ ਨੂੰ ਚਾਹੀਦਾ ਹੀ ਨਹੀਂ ਸੀਗਾ, ਪਰ ਜੇ ਦਿੱਤਾ ਵੀ ਸੀਗਾ ਤਾਂ ਉਹਦੇ 'ਚ ਮੈਂਸ਼ਨ ਕੀਤਾ ਹੈ ਵੀ ਇਹ ਕਲੱਬ ਕਲੋਨੀ ਵਾਸੀਆਂ ਵਾਸਤੇ ਹੈ। ਬਾਕੀ ਗੱਲ ਵਿਕਾਸ ਦੀ ਹੈ, ਸੜਕਾਂ ਦਾ ਇੱਥੇ ਬੁਰਾ ਹਾਲ ਹੈ, ਪਾਣੀ ਦਾ ਜਿਹੜਾ ਸੀਵਰੇਜ ਹੈ ਉਹ ਪਲਾਟਾਂ 'ਚ ਅਸੀਂ ਕੱਢੀ ਜਾਂਦੇ ਹਾਂ, ਠੀਕ ਹੈ, ਕੋਈ ਇਹਦੀ ਸਾਰ ਨਹੀਂ ਲੈਂਦੇਗੇ। ਉੱਤੋਂ ਇਹ ਹੈ ਵੀ ਅਸੀਂ ਕੰਪਲੇਂਟ ਇਹ ਕਰਦੇ ਵੀ ਸਾਨੂੰ ਦੂਜਾ ਵੀ ਕੁਛ ਨਾ ਕੁਛ ਸਾਡਾ ਹੱਲ ਹੋਵੇ, ਪਰ ਸਾਡੇ ਤੇ ਹੀ ਮਤਲਬ ਸਾਨੂੰ ਮੈਨੂੰ ਲੱਗਦਾ ਅਠਾਰਾਂ ਉੱਨੀ ਸਾਹਮਣ ਆ ਚੁੱਕੇ ਆ, ਕੋਈ ਦੋ ਤਰੀਕਾਂ ਭੁਗਤੀ ਜਾਂਦਾ, ਕੋਈ ਚਾਰ ਭੁਗਤੀ ਜਾਂਦਾ। ਸ਼ਿਕਾਇਤ ਅਸੀਂ ਕੀਤੀ ਹੈ ਤੇ ਪੰਜਾਬ ਪੁਲਿਸ ਨੇ ਸੱਤ ਪੰਜਾਹ ਤੇ ਸੱਤ ਇਕਵੰਜਾ ਦੀਆਂ ਸਾਡੀਆਂ ਜ਼ਮਾਨਤਾਂ ਕੀਤੀਆਂ ਹੋਈਆਂ, ਠੀਕ ਹੈ। ਬਾਕੀ ਅੱਜ ਤੁਸੀਂ ਵੇਖੀ ਜਾਂਦੇ ਆ ਵੀ ਇੱਕ ਘਰ ਦੇ ਉੱਤੇ ਅੜੀ ਵੀ ਹੈ ਸਾਰਾ ਪ੍ਰਸ਼ਾਸਨ ਵੀ ਸੀਲ ਨਹੀਂ ਕਰਨਾ। ਜਿਹੜੀ ਕਲੋਨੀ ਦੇ ਵਿੱਚ ਕਲੱਬ ਹੈ, ਜਦੋਂ ਕਲੋਨੀ ਵਾਸੀ ਨਹੀਂ ਚਾਹੁੰਦੇਗੇ ਉਹਨੂੰ, ਤੇ ਪ੍ਰਸ਼ਾਸਨ ਕਹਿ ਰਿਹਾ ਵੀ ਨਹੀਂ ਇਹ ਕਲੱਬ ਠੀਕ ਹੈ, ਨਾ ਅਸੀਂ ਸੀਲ ਕਰਨਾ।
ਨਹੀਂ, ਫਿਰ ਇਹਨੂੰ ਕਲੱਬ ਨੂੰ ਵਰਤ ਕੌਣ ਰਿਹਾ ਜੀ?
ਕਲੱਬ ਨੂੰ ਜੇ ਮੈਂ ਤੁਹਾਡੇ ਹੁਣ ਨਾਂ ਲੈਤਾ ਤਾਂ ਸਵੇਰੇ ਮੈਨੂੰ ਨੋਟਿਸ ਆ ਜਾਊਗਾ। ਆ ਪਿਛਲੇ ਪਾਸੇ ਕੈਮਰਾ ਝੁਕਾ ਲਓ, ਜਿਹੜਾ ਧਨਾਟ ਬੈਠੇ ਇਹ ਵਰਤੀ ਜਾਂਦੇ ਆ ਤੇ ਵਰਤ ਵੀ ਬਦਮਾਸ਼ੀ ਨਾਲ ਰਹੇ ਆ, ਠੀਕ ਹੈ। ਪਾਣੀ ਹੈ ਸਾਡਾ, ਅਸੀਂ ਸਾਰੇ ਘਰ ਹਜ਼ਾਰ ਹਜ਼ਾਰ ਰੁਪਈਆ ਪਾ ਕੇ ਬਿੱਲ ਭਰਦੇ ਆ, ਘੱਟੋ ਘੱਟ ਇਹਨਾਂ ਧਨਾਟਾਂ ਚੋਰਾਂ ਕੰਨੀ ਸਾਡਾ ਪੰਜ ਲੱਖ ਰੁਪਈਆ ਬਣਦਾ ਹੈ, ਠੀਕ ਹੈ। ਆਹ ਅਸੀਂ ਮੀਟਰ ਲਾਤੇ ਤੇ ਤੁਹਾਨੂੰ ਦਿਖਾ ਦਿੰਦੇ ਆ ਵੀ ਪਾਣੀ ਉਹਨਾਂ ਜਿਹੜਾ ਵਰਤੂਗਾ ਬਿੱਲ ਭਰੂਗਾ। ਜਿੱਦੇ ਮੀਟਰ ਲਾਤੇ, ਮੀਟਰ ਵਾਲੀ ਪਾਈਪ ਇਹਨਾਂ ਅੱਗੋਂ ਬੰਦ ਕਰਤੀ ਤੇ ਜਿਹੜੇ ਕਲੱਬ ਤੇ ਇਹਨਾਂ ਨੇ ਕਬਜ਼ਾ ਕੀਤਾ ਹੈ ਉਹਦੇ ਵਿੱਚ ਦੀ ਮੇਨ ਪਾਈਪ ਪਾ ਕੇ ਉਧਰ ਫਿਰ ਜਾਈ ਜਾਂਦੇ ਆ, ਸਾਡੇ ਤੱਕ ਪਾਣੀ ਵੀ ਨਹੀਂ ਪਹੁੰਚਦਾ ਹੈਗਾ।
ਕੀ ਮੰਗ ਕਰਦੇ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਅਸੀਂ ਕਰਦੇ ਹਾਂ ਵੀ ਇਹਦਾ ਕੋਈ ਸਾਡਾ ਹੱਲ ਕੀਤਾ ਜਾਵੇ, ਸਕੂਲ ਨੂੰ ਸਕੂਲ ਰਹਿਣ ਦਿੱਤਾ ਜਾਵੇ। ਇੱਕ ਪਾਸੇ ਤਾਂ ਸਰਕਾਰ ਢੰਡੋਰਾ ਪਿੱਟੀ ਜਾਂਦੀ ਹੈ ਵੀ ਸਿੰਗਾਪੁਰ ਲੈ ਕੇ ਜਾਣੇ ਟੀਚਰ, ਤੇ ਸਾਡਾ ਸਕੂਲ ਬੰਦ ਕਰਕੇ ਇਹ ਸ਼ਰਾਬ ਵਾਲਾ ਅੱਡਾ ਬਣਾਈ ਜਾਂਦੇ ਆ।
ਇੱਕ ਤੁਹਾਡਾ ਲੰਮੇ ਸਮੇਂ ਤੋਂ ਦੇਖਿਆ ਗਿਆ ਹੈਗਾ ਪ੍ਰਦਰਸ਼ਨ ਚੱਲ ਰਿਹਾ ਹੈਗਾ, ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਤੁਹਾਨੂੰ ਉਪਰਾਲੇ ਦਿੱਤੇ ਗਏ ਕੋਈ ਦਿੱਤਾ ਸੀ ਕੋਈ?
ਨਹੀਂ, ਸਰਕਾਰ ਕੰਨੋਂ ਤਾਂ ਉਪਰਾਲੇ ਸਾਡੇ ਨਾਲ ਵਾ, ਤੁਹਾਨੂੰ ਪਤਾ ਨਾ, ਜੇ ਨੌ ਮਹੀਨਿਆਂ 'ਚ ਸਰਕਾਰ ਨੇ ਉਪਰਾਲਾ ਕੀਤਾ ਅਸੀਂ ਧਰਨਾ ਲਾਉਣਾ ਹੀ ਨਹੀਂ ਸੀਗਾ। ਸਾਡੇ ਬੱਚਿਆਂ ਦੇ ਪੇਪਰ ਆ, ਲੇਡੀਜ਼ ਬੱਚੇ ਸਾਡੇ ਧਰਨੇ ਤੇ ਬੈਠੇ ਹੋਏ ਆ, ਠੀਕ ਹੈ ਨਾ। ਵੀ ਪ੍ਰਸ਼ਾਸਨ ਬਾਰੇ ਤਾਂ ਤੁਹਾਨੂੰ ਭਲੀ ਭਾਂਤ ਪਤਾ ਲੱਗ ਹੀ ਗਿਆ ਨਾ ਵੀ ਸੁਬਾਹ ਦੇ ਲੱਗੇ ਆ ਵੀ ਜਿੰਨੇ ਦਿਨ ਇਹਦਾ ਫੈਸਲਾ ਨਹੀਂ ਹੁੰਦਾ ਹੈਗਾ ਉਹਨੇ ਦਿਨ ਇਹਨੂੰ ਸੀਲ ਕਰ ਦਿਓ। ਫਿਰ ਅਸੀਂ ਤਾਂ ਇਹ ਵੀ ਕਹਿਤਾ ਵੀ ਸਾਡੇ ਖਿਲਾਫ ਕਰ ਦਿਓ, ਠੀਕ ਹੈ ਨਾ। ਅਸੀਂ ਕਿਸੇ ਕੋਰਟ ਹਾਈ ਕੋਰਟ ਹੀ ਜਾ ਵੜ ਗਏ, ਅਸੀਂ ਹੋਰ ਕਿਸੇ ਕੋਰਟ ਜਾ ਵੜ ਗਏ। ਜੇ ਅਸੀਂ ਤਾਂ ਕਿਤੇ ਜਾਂਦੇ ਆ, ਸਾਨੂੰ ਇਹ ਕਹਿ ਕੇ ਮੋੜ ਦਿੱਤਾ ਜਾਂਦਾ ਵੀ ਤੁਹਾਡਾ ਕੇਸ ਤਾਂ ਡੀ ਸਾਹਿਬ ਕੋਲੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦ ਇਨਕਲੇਵ ਵੈਲਫੇਅਰ ਸੁਸਾਇਟੀ ਇੱਕ ਕਲੋਨੀ ਕੱਟੀ ਹੋਈ ਹੈ, ਕਲੋਨੀ ਪੁੱਡਾ ਤੋਂ ਅਪਰੂਵਡ ਹੈ। ਜਦੋਂ ਕੋਈ ਕਲੋਨੀ ਕੱਟੀ ਜਾਂਦੀ ਹੈ, ਉਹਦੇ ਟਰਮ ਐਂਡ ਕੰਡੀਸ਼ਨ ਹੁੰਦੀ ਆ, ਉਹਦੇ ਵਿੱਚ ਸਕੂਲ ਵਾਸਤੇ ਜਗ੍ਹਾ ਹੁੰਦੀ ਹੈ, ਉਹਦੇ ਵਿੱਚ ਜਨਤਕ ਥਾਵਾਂ ਵਾਸਤੇ, ਪਾਰਕਿੰਗ ਵਾਸਤੇ, ਧਾਰਮਿਕ ਸਥਾਨ ਬਣਾਉਣ ਵਾਸਤੇ ਜਗ੍ਹਾ ਛੱਡੀ ਜਾਂਦੀ ਹੈ। ਸਾਰੇ ਪਲਾਟ ਵੇਚ ਕੇ, ਜਿਹੜੇ ਕਲੋਨਾਈਜ਼ਰ ਹੈ, ਸਾਰੇ ਪਲਾਟ ਵੇਚ ਕੇ ਹੁਣ ਜਿਹੜੀਆਂ ਸਾਂਝੀਆਂ ਥਾਵਾਂ ਸੀ ਉਹਨਾਂ ਤੇ ਕਬਜ਼ਾ ਕਰਨ ਲੱਗੇ ਹੋਏ ਆ। ਤੇ ਸਰਕਾਰ ਦਾ ਹਾਲਾਤ ਵੇਖ ਲਓ, ਬਦਲਾਅ ਵੇਖ ਲਓ ਕਿਸ ਤਰ੍ਹਾਂ ਦਾ ਹੈ ਵੀ ਸਰਕਾਰਾਂ ਸਕੂਲ ਖੋਲ੍ਹਦੀਆਂ, ਪਰ ਇੱਥੇ ਉਲਟਾ ਕੰਮ ਹੋ ਰਿਹਾ, ਸਕੂਲ ਬੰਦ ਕਰਕੇ ਕਲੱਬ ਖੋਲ੍ਹਿਆ ਜਾ ਰਿਹਾ, ਜਿਹੜਾ ਕਿ ਜਦੋਂ ਵੇਚਣ ਵੇਲੇ ਜਾਂ ਖਰੀਦਣ ਵੇਲੇ ਪਲਾਟ ਲੋਕ ਇਹ ਦੇਖਦੇ ਆ ਵੀ ਇੱਥੇ ਕਿਹੜੀ ਕਿਹੜੀ ਸਹੂਲਤ ਹੈਗੀ ਆ, ਪਾਣੀ ਕਿਹੋ ਜਿਹਾ, ਕੀ ਪਾਰਕਿੰਗ ਹੈਗੀ ਹੈ, ਕੀ ਸੜਕਾਂ ਚੰਗੀਆਂ ਬਣੀਆਂ, ਕੀ ਇੱਥੇ ਸਕੂਲ ਹੈਗਾ, ਤਾਂ ਉਹ ਚੀਜ਼ਾਂ ਦਿਖਾ ਕੇ ਵੇਚ ਕੇ ਮੰਨ ਲਓ ਵੀ ਪਲਾਟ ਖਰੀਦ ਲਏ, ਲੋਕ ਰਹਿੰਦੇ ਆ। ਹੁਣ ਜਿਹੜੀਆਂ ਜਨਤਕ ਥਾਵਾਂ ਉਹਨੂੰ ਵੇਚਣ ਤੇ ਲੱਗੇ ਹੋਏ ਆ। ਇਸ ਤਰ੍ਹਾਂ ਤਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਵਾਸਤੇ ਜਿਹੜੀ ਜਗ੍ਹਾ ਉਹ ਵੀ ਕਬਜ਼ਾ ਕਰਵਾਤਾ ਉਹਨਾਂ ਨੇ, ਜਿਹੜਾ ਸਕੂਲ ਸੀ ਉਹਦੇ ਤੇ ਵੀ ਕਬਜ਼ਾ ਕਰਾਤਾ, ਕੱਲ੍ਹ ਨੂੰ ਸੜਕਾਂ ਤੇ ਵੀ ਕਬਜ਼ਾ ਕਰਵਾ ਦੇਣਗੇ। ਸੋ ਬਹੁਤ ਮਾੜੀ ਗੱਲ ਹੈ। ਅੱਪਰ ਅਥਾਰਟੀ ਤੱਕ ਵੀ ਪਹੁੰਚ ਕੀਤੀ ਹੈ, ਹਰ ਥਾਂ ਤੇ ਇਹ ਜਿਹੜੇ ਇਸ ਕਲੋਨੀ ਦੇ ਨਾਗਰਿਕ ਹੈ ਉਹ ਸਹੀ ਹੈ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕੋਈ ਵੀ ਹੰਗਾਰਾ ਨਹੀਂ ਮਿਲ ਰਿਹਾ। ਉਹਨਾਂ ਤੇ ਰਾਜਨੀਤਿਕ ਪ੍ਰੈਸ਼ਰ ਹੈ, ਉਹਨਾਂ ਤੇ ਕਿਸੇ ਤਰ੍ਹਾਂ ਦਾ ਕੀ ਪ੍ਰੈਸ਼ਰ ਹੈ ਇਹ ਉਹ ਜਾਣਦੇ ਆ ਜਾਂ ਉਹ ਦੱਸ ਸਕਦੇ ਆ।
ਕੀ ਲੱਗਦਾ ਕਿ ਕਾਰਨ ਕੀ ਹੋ ਸਕਦਾ ਜਿਸ ਤਰ੍ਹਾਂ ਇਹਨਾਂ ਨੂੰ ਮਜਬੂਰਨ ਨਾਲ ਲੰਮੇ ਸਮੇਂ ਤੋਂ ਪ੍ਰਦਰਸ਼ਨ ਕਰਨਾ ਪਿਆ?
ਬੜੇ ਲੰਬੇ ਸਮੇਂ ਤੋਂ ਇਹ ਕੰਮ ਚੱਲ ਰਿਹਾ। ਕਾਰਨ ਤਾਂ ਇੱਕੋ ਹੀ ਆ ਵੀ ਜਿਹੜਾ ਹੈਗਾ ਵੀ ਭੂ ਮਾਫੀਆ ਵਾ ਕਿਤੇ ਵੱਡੇ ਪੱਧਰ ਤੇ ਕੰਮ ਕਰਦਾ ਤੇ ਕਿਤੇ ਛੋਟੇ ਪੱਧਰ ਤੇ। ਜਿੱਥੇ ਵੱਡੇ ਪੱਧਰ ਤੇ ਕੰਮ ਕਰਦਾ, ਇੱਥੇ ਛੋਟੇ ਜਿਹੜੇ ਭੂ ਮਾਫੀਆ ਨਾਲ ਜੁੜੇ ਹੋਏ ਉਹ ਆਪਦਾ ਕਲੋਨੀ ਕੱਟ ਕੇ ਪੈਸੇ ਵੱਟ ਕੇ ਹੁਣ ਜਿਹੜੀਆਂ ਸਾਂਝੀਆਂ ਥਾਵਾਂ ਉਹ ਵੇਚਣ ਤੇ ਜਾਂ ਉਹਦੇ ਤੇ ਕਬਜ਼ਾ ਕਰਦੇ, ਜਾਂ ਉਹਨੂੰ ਕਮਰਸ਼ੀਅਲ ਸਕੂਲ ਸੀਗਾ, ਸਕੂਲ ਨੂੰ ਕਲੱਬ ਬਣਾਤਾ, ਉਹਨੂੰ ਕਮਰਸ਼ੀਅਲ ਆਪਦੇ ਫਾਇਦੇ ਵਾਸਤੇ ਵਰਤ ਰਹੇ ਆ। ਸੋ ਮਾੜੀ ਗੱਲ ਹੈ।
ਸਾਡਾ ਸਕੂਲ ਚਾਲੂ ਕਰੋ।
ਗੁੰਡਾਗਰਦੀ ਨਹੀਂ ਜਰਾਂਗੇ, ਹੱਕਾਂ ਦੀ ਰਾਖੀ ਕਰਾਂਗੇ। ਵੱਡੇ ਕਲੋਨੀ ਸਾਡੀ ਸਾਡੀ ਗਹਿਣਾ, ਇਸ ਨੂੰ ਨਹੀਂ ਲੁੱਟਣ ਦੇਣਾ। ਵੱਡੇ ਘੋਲਾਂ ਦੀ ਕਰੋ ਤਿਆਰੀ, ਇਕੱਠੀ ਹੋ ਕੇ ਕਲੋਨੀ ਸਾਰੀ।
ਕਲੱਬ ਹੋਟਲ ਨਹੀਂ ਬਣਨ ਦੇਵਾਂਗੇ।
ਕਲੋਨੀ ਦੀ ਹਰਿਆਲੀ ਨਹੀਂ ਜਾਣ ਦੇਵਾਂਗੇ, ਨਹੀਂ ਜਾਣ ਦੇਵਾਂਗੇ।
ਜੇਕਰ ਆਪਾਂ ਸ਼ਾਨ ਨਾਲ ਰਹਿਣਾ ਤਾਂ ਪੈਰ ਪੈਰ ਤੇ ਖੜਨਾ ਪੈਣਾ। ਨਜਾਇਜ਼ ਢੰਗ ਨਾਲ ਉਸਾਰੀ ਬੰਦ ਕਰੋ। ਸਾਡਾ ਸਕੂਲ ਚਾਲੂ ਕਰੋ। ਕਲੱਬ ਹੋਟਲ ਨਹੀਂ ਬਣਨ ਦੇਵਾਂਗੇ।
ਗੁੰਡਾਗਰਦੀ ਨਹੀਂ ਜਰਾਂਗੇ, ਹੱਕਾਂ ਦੀ ਰਾਖੀ ਕਰਾਂਗੇ।
ਨਜਾਇਜ਼ ਕਬਜ਼ੇ ਬੰਦ ਕਰੋ।
ਸਰ, ਇੱਕ ਕਲੋਨੀ ਵਾਲਿਆਂ ਨੇ ਜਾਮ ਲਗਾਇਆ ਵਾ, ਉਹਨਾਂ ਨੇ ਦੋਸ਼ ਲਗਾਏ ਗਏ ਆ, ਜਿਹੜਾ ਕਲੱਬ ਦਾ ਮੈਟਰ ਹੈ ਕੀ ਹੈ ਜੀ?
ਐਕਚੁਅਲੀ ਕਲੱਬ ਦਾ ਛੋਟੇ ਵੀਰ ਕੋਈ ਮੈਟਰ ਨਹੀਂ।
ਮੈਟਰ ਹੈ ਇਹਨਾਂ ਦਾ ਕੋਲੋਨਾਈਜ਼ਰ ਨਾਲ। ਇਹਨਾਂ ਦੇ ਕਹਿਣ ਦੇ ਮੁਤਾਬਕ ਸੜਕਾਂ ਜਾਂ ਸੀਵਰੇਜ ਦਾ ਜੇ ਕੋਈ ਹੈਗਾ, ਕੋਲੋਨਾਈਜ਼ਰ ਨਾਲ ਬਹਿ ਕੇ ਨਜਿੱਠ ਸਕਦੇ ਹੈ। ਉਹਦਾ ਇਹ ਤਾਂ ਨਹੀਂ ਵੀ ਇਹ ਸਨ ਅਸੀਂ ਸੌਫਟ ਕਾਰਨਰ ਬਣ ਗਏ ਤੇ ਸਾਨੂੰ ਬਲੈਕਮੇਲ ਕਰਕੇ ਕਰਨਾ। ਸਾਡਾ ਤਾਂ ਇਹੀ ਇਹਦੇ 'ਚ ਕਹਿਣਾ ਵੀ ਮੇਰਾ ਬ੍ਰਦਰ ਕੋਲੋਨਾਈਜ਼ਰ ਨੇ ਇੱਕ ਦਸਾਂ ਹਿੱਸੇਦਾਰਾਂ 'ਚ ਇੱਕ ਉਹ ਹਿੱਸੇਦਾਰ ਸੀਗਾ ਤੇ ਉਸੇ ਗੱਲ 'ਚ ਸਾਨੂੰ ਇਨਵੋਲਵ ਕਰੀ ਜਾਂਦੇ ਆ। ਅੱਛਾ, ਜਿੱਥੋਂ ਤੱਕ ਕਲੱਬ ਦਾ ਹੈਗਾ ਤਲਕ, ਸਕੂਲ ਅਸੀਂ ਨੜਿਨਵੇਂ ਸਾਲਾਂ ਪਹਿਲਾਂ ਲੀਜ਼ ਤੇ ਲਿਆ ਸੀ। ਕਰੋਨਾ ਦੇ ਦੌਰਾਨ ਇਹ ਸਕੂਲ ਜਿਹੜਾ ਹੈਗਾ ਬੰਦ ਹੋ ਗਿਆ, ਨਹੀਂ ਚੱਲਿਆ। ਉਹ ਅਸੀਂ ਉਸ ਤੋਂ ਬਾਅਦ ਸੀ ਏ ਪੁੱਡਾ ਤੋਂ ਇਹ ਜਿਹੜਾ ਹੈਗਾ ਲੀਗਲੀ ਕਨਵਰਟ ਕਰਾ ਲਿਆ ਕਲੱਬ 'ਚ। ਅੱਛਾ, ਹੁਣ ਇਹ ਜੇ ਸਹੀ ਪੁੱਛੋ ਤਾਂ ਡਿਵੈਲਪਮੈਂਟ ਹੋਈ ਹੈ, ਸ਼ਹਿਰ ਦੀ ਡਿਵੈਲਪਮੈਂਟ ਹੋਈ, ਕਲੋਨੀ ਦੀ ਡਿਵੈਲਪਮੈਂਟ ਹੋਈ ਹੈ। ਅੱਛਾ, ਜਿਹੜੇ ਠਹਿਰਦੇ ਆ ਇਹਨਾਂ ਦੇ ਤਾਂ ਭਰਾ ਭੈਣ ਠਹਿਰਦੇ ਆ, ਇਹ ਤਾਂ ਪੰਜ ਸੱਤ ਜਾਣੇ ਅੱਗੇ ਲੱਗੇ ਵੇ ਜਿਨ੍ਹਾਂ ਨੇ ਇੱਕ ਈਗੋ ਬਣਾਈ ਹੈ ਵੀ ਨਹੀਂ ਜੀ ਅਸੀਂ ਤਾਂ ਦੇਖੋ ਤੁਸੀਂ ਸਾਡਾ ਇਹ ਨਾਲ ਕਿਸਾਨਾਂ ਨਾਲ ਪੰਗਾ ਪੈ ਗਈ। ਯਾਰ, ਕਿਸਾਨਾਂ ਵਾਲੀ ਇਹ 'ਚ ਕਿਹੜੀ ਗੱਲ ਆ ਗਈ? ਅਸੀਂ ਵੀ ਕਲੋਨੀ 'ਚ ਰਹਿੰਦੇ ਹਾਂ, ਜੇ ਕੋਈ ਡਿਵੈਲਪਮੈਂਟ ਹੋ ਸਾਨੂੰ ਵੀ ਫਾਇਦਾ ਹੋ। ਕੋਈ ਨਿੱਜੀ ਇਹਨਾਂ ਨਾਲ ਸਾਡੀ ਕੋਈ ਲੜਾਈ ਨਹੀਂ, ਲੀਗਲੀ ਅਪਰੂਵ ਹੋਇਆ ਵਾ ਕਲੱਬ। ਇਹਨਾਂ ਨੂੰ ਇਹ ਹੈ ਵੀ ਨਹੀਂ ਅਸੀਂ ਚੱਲਣ ਨਹੀਂ ਦੇਣਾ। ਅਸੀਂ ਤਾਂ ਇਹਨਾਂ ਨੂੰ ਆਪਦੇ ਭਰਾ ਭੈਣ ਮੰਨਦੇ ਹਾਂ।